ਦੇਸ਼ਾਂ ਵਿਦੇਸ਼ਾਂ ਤੇ ਪ੍ਰਦੇਸ਼ਾਂ ਦੇ ਵਿੱਚ ਬੈਠੇ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਯਾਨੀ ਕਿ ਗੁਰਪ੍ਰੀਤ ਸਿੰਘ ਫੌਜੀ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰੇ ਹੀ ਦਰਸ਼ਕ ਵੀਰੋ, ਬਹੁਤ ਹੀ ਪਿਆਰਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਕਿ ਮੈਂ ਅੱਜ ਨਾ ਪੰਜਾਬ ਦੇ ਬਾਰੇ ਦੇ ਵਿੱਚ ਇੱਕ YouTube channel ਸ਼ੁਰੂ ਕਰਨ ਜਾ ਰਿਹਾ, ਜਿਸ ਦਾ ਨਾਮ ਹੈ Punjab Taiyar Bar Taiyar। ਔਰ ਇਸ ਚੈਨਲ ਨੂੰ ਮੇਰਾ ਸ਼ੁਰੂ ਕਰਨ ਦਾ ਮਕਸਦ ਜਿਹੜਾ ਹੈਗਾ, ਮੈਂ ਬਹੁਤ ਹੀ ਛੋਟੇ ਸ਼ਬਦਾਂ ਦੇ ਵਿੱਚ ਦੱਸ ਦੇਵਾਂ, ਸਿਰਫ ਔਰ ਸਿਰਫ ਇਹ ਹੈ ਕਿ ਆਪਾਂ ਆਉਣ ਵਾਲੀਆਂ ਪੰਜਾਬ ਦੇ ਵਿੱਚ 2 ਜਾਂ 3 ਦਿਨਾਂ ਦੇ ਵਿੱਚ ਜਿਹੜੇ ਹੈਗੇ ਨੇ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਪੰਚਾਇਤੀ ਚੋਣਾਂ ਦੇ ਬਾਰੇ ਦੇ ਵਿੱਚ। ਔਰ ਆਪਾਂ ਇਸ ਦੇ ਵਿੱਚ ਚਰਚਾ ਕਰਿਆ ਕਰਾਂਗੇ ਕਿ ਪੰਚਾਇਤੀ ਚੋਣਾਂ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਵਾ, ਕੀ ਨਹੀਂ ਹੋਣਾ ਚਾਹੀਦਾ। ਔਰ ਆਪਾਂ ਬਹੁਤ ਹੀ ਸੂਝਵਾਨ ਵਿਅਕਤੀਆਂ ਦੇ ਤੋਂ ਆਪਾਂ ਜਿਹੜੇ ਹੈਗੇ ਆ ਕਮੈਂਟ ਲਿਆ ਕਰਾਂਗੇ, ਵਿਚਾਰ ਲਿਆ ਕਰਾਂਗੇ। ਉਹਨਾਂ ਦੇ ਆਧਾਰ ਤੇ ਆਪਾਂ ਜਿਹੜੀ ਹੈ ਇੱਕ ਸੀਰੀਅਲ ਬਣਾਵਾਂਗੇ, ਜਿਸ ਨੂੰ ਕਿ ਆਪਾਂ ਕੋਸ਼ਿਸ਼ ਕਰਾਂਗੇ ਕਿ ਪੂਰੇ ਪੰਜਾਬ ਦੇ ਵਿੱਚ ਨਹੀਂ ਸਗੋਂ ਆਲ ਵਰਲਡ, ਜਿੱਥੇ ਵੀ ਪੰਜਾਬੀ, ਪੰਜਾਬੀਅਤ ਤੇ ਪੰਜਾਬ ਵਸਦਾ ਹੈ, ਪੰਜਾਬ ਤਕਰੀਬਨ ਦੁਨੀਆ ਦੇ ਹਰ ਕੋਨੇ 'ਚ ਵਸਦਾ ਹੈ, ਉੱਥੇ ਤੱਕ ਇਸ ਚੀਜ਼ ਨੂੰ ਪਹੁੰਚਾਇਆ ਜਾਵੇ। ਔਰ ਮੇਰੀ ਇਸ ਕੋਸ਼ਿਸ਼ ਨੂੰ ਤੁਹਾਡੇ ਤੋਂ ਬਿਨਾਂ ਕੋਈ ਪ੍ਰਵਾਨ ਨਹੀਂ ਚੜ੍ਹਾ ਸਕਦਾ। ਉਹ ਕਿਉਂ? ਕਿਉਂਕਿ ਜੇ ਤੁਸੀਂ ਮੈਨੂੰ ਸਾਥ ਦਿਓਗੇ, ਮੇਰਾ ਸਾਥ ਦਿਓਗੇ, ਆਪਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਚੋਣਾਂ ਦੀਆਂ ਸਰਗਰਮੀਆਂ ਹੋਣਗੀਆਂ, ਆਪਾਂ ਉੱਥੇ ਜਾ ਜਾ ਕੇ ਵੀ ਆਪਾਂ ਕਵਰ ਕਰਿਆ ਕਰਾਂਗੇ। ਔਰ ਜਿੱਥੇ ਖਾਸ ਕਰਕੇ ਜਿੱਦਾਂ ਆਪਾਂ ਗੱਲ ਕਰੀਏ ਕਿ ਸਰਬਸੰਮਤੀ ਦੇ ਵਿੱਚ ਜਿੱਦਾਂ ਬਹੁਤ ਵਧੀਆ ਯੋਗਦਾਨ ਹੁੰਦਾ ਪੰਜਾਬ ਸਰਕਾਰ ਜਾਂ ਕੋਈ ਵੀ ਸ਼ਲਾਘਾ ਵੀ ਕਰਦੀ ਹੈ ਔਰ ਕੁਛ ਗ੍ਰਾਂਟਾਂ ਵਗੈਰਾ ਵੀ ਦਿੰਦੀ ਹੈ, 5 ਲੱਖ ਵਗੈਰਾ, ਉਹ ਸਾਰਾ ਕੁਛ ਜਿਹੜਾ ਹੈਗਾ ਆਪਾਂ ਪੰਜਾਬ ਦੇ ਵਿੱਚ ਉਹ ਲਿਸਟ ਬਣਾਵਾਂਗੇ। ਉਸ ਤੋਂ ਮੁੜ ਕੇ ਕਈ ਇਹੋ ਜਿਹੇ ਪਿੰਡ ਵੀ ਹੋਣਗੇ, ਮੈਨੂੰ ਸੰਪੂਰਨ ਆਸ ਹੈ, ਪੂਰਨ ਨਹੀਂ ਸੰਪੂਰਨ ਆਸ ਹੈ ਕਿ ਜਿੱਥੇ ਬਿਨਾਂ ਕਿਸੇ ਨਸ਼ੇ ਪੱਤੇ ਤੋਂ, ਖਾਸ ਕਰਕੇ ਸ਼ਰਾਬ ਵਗੈਰਾ ਜਾਂ ਜੋ ਵੀ ਇਹੋ ਜਿਹਾ ਲਾਹਨਤਾਂ ਨੇ ਆਪਣੇ ਪੰਜਾਬ ਦੇ ਵਿੱਚ ਅੱਜ ਕੱਲ੍ਹ, ਕੁਰਹਿਤਾਂ ਕਹਿ ਲਓ, ਲਾਹਨਤਾਂ ਕਹਿ ਲਓ, ਉਹ ਪਾਈਆਂ ਜਾਂਦੀਆਂ ਨੇ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣਗੀਆਂ, ਆਪਾਂ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਕਿ ਪੂਰੇ ਵਰਲਡ ਲੈਵਲ ਦੇ ਉੱਤੇ ਜਾ ਕੇ ਉਹਨਾਂ ਨੂੰ ਪ੍ਰਮੋਟ ਕਰੀਏ, ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਵੀ ਕੁਝ ਹੋਵੇ, ਉਹ ਸਾਰਾ ਉਹਨਾਂ ਨੂੰ ਦੇਖ ਕੇ ਆਪਾਂ ਤਕਰੀਬਨ ਤਕਰੀਬਨ, ਜ਼ਿਆਦਾ ਨਹੀਂ ਤਾਂ ਜਿੰਨਾ ਹੋ ਸਕਦਾ ਓਨਾ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਜਾਗਰੂਕ ਹੋਈਏ, ਬਿਨਾਂ ਨਸ਼ੇ ਤੋਂ, ਬਿਨਾਂ ਲੜਾਈ ਝਗੜੇ ਤੋਂ, ਬਿਨਾਂ ਕਿਸੇ ਲਾਲਚ ਤੋਂ ਆਪਾਂ ਪੰਜਾਬ ਦੇ ਜਿਹੜੇ ਹੈਗੇ ਆ ਪੰਚਾਇਤੀ ਚੋਣਾਂ ਦਾ ਜਿਹੜਾ ਹੈਗਾ ਆਪਾਂ ਚੋਣ ਕਰੀਏ। ਔਰ ਮੇਰੇ ਸ਼ਬਦਾਂ ਦੇ ਵਿੱਚ ਕਾਫੀ ਜ਼ਿਆਦਾ ਕਮੀਆਂ ਹੋਣਗੀਆਂ, ਕਿਉਂਕਿ ਮੈਂ ਪਹਿਲੀ ਵਾਰੀ ਅੱਜ ਰੂਬਰੂ ਹੋ ਰਿਹਾ। ਤੇ ਉਸ ਦੇ ਵਿੱਚ ਹੋਰ ਆਪਾਂ ਕੀ ਯੋਗਦਾਨ ਪਾ ਸਕਦੇ ਹਾਂ, ਜਿੱਦਾਂ ਕਿ ਕਿਤੇ ਆਪਾਂ ਨੂੰ ਮੰਨ ਲਓ ਮੈਨੂੰ ਪਤਾ ਜਾਂ ਕਿਸੇ ਨੂੰ ਵੀ ਪਤਾ ਜਾਂ ਆਪਾਂ ਅੱਗੇ ਕਮੈਂਟਾਂ ਰਾਹੀਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਮੀਦਵਾਰਾਂ ਨੂੰ ਆਪਾਂ ਨੇ ਕੀ ਸਵਾਲ ਕਰਨੇ ਨੇ, ਆਪਾਂ ਉਹਨਾਂ ਤੋਂ ਵਿਜ਼ਨ ਕੀ ਲੈਣਾ ਹੈ, ਕੀ ਆਪਾਂ ਉਹਨੂੰ ਪੁੱਛਣਾ ਹੈ। ਜੋ ਵੀ ਉਮੀਦਵਾਰ ਜਿਹੜਾ ਹੈਗਾ ਆਪਣੇ ਪੰਜਾਬ ਦੇ ਜੋ ਵੀ ਚੋਣਾਂ ਦੇ ਵਿੱਚ ਆਉਣਗੇ, ਉਹ ਆਪਣੇ ਕੋਲੇ ਕੋਈ ਨਾ ਕੋਈ ਵਿਜ਼ਨ ਲੈ ਕੇ ਆਉਣਗੇ। ਆਪਾਂ ਉਹਨਾਂ ਨੂੰ ਕੁਐਸਚਨ ਕਰੀਏ ਜਾਂ ਉਹਨਾਂ ਨੂੰ ਕਾਊਂਟਰ ਕੁਐਸਚਨ ਕਰੀਏ, ਉਹਨਾਂ ਤੋਂ ਸਵਾਲ ਜਵਾਬ ਪੁੱਛੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ। ਔਰ ਮੈਂ ਉਮੀਦਵਾਰਾਂ ਨੂੰ ਵੀ ਇਹ ਜਾਣਕਾਰੀ ਦੇਣੀ ਚਾਹੁੰਦਾ, ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਮਿਲ ਜੁਲ ਕੇ ਆਪਾਂ ਇਹੋ ਜਿਹਾ ਇੱਕ ਪਲੇਟਫਾਰਮ ਤਿਆਰ ਕਰੀਏ। ਸੋਸ਼ਲ ਮੀਡੀਆ ਪਲੇਟਫਾਰਮ ਮੈਨੂੰ ਲੱਗਦਾ ਅੱਜ ਦੀ ਤਾਰੀਖ ਦੇ ਵਿੱਚ ਸਭ ਤੋਂ ਬੈਸਟ ਹੈ, ਔਰ ਇਸ ਦੇ ਉੱਤੇ ਜ਼ਿਆਦਾ ਕੋਈ ਖਰਚ ਨਹੀਂ ਹੈ, ਕੋਈ ਕੁਛ ਨਹੀਂ ਹੈ। ਆਪਾਂ ਜਾ ਕੇ ਪਹਿਲਾਂ ਵਾਲੇ ਕੰਮਾਂ ਨੂੰ ਛੱਡ ਕੇ ਇੱਕ ਨਵਾਂ ਪੰਜਾਬ ਦੀ ਸਿਰਜਣਾ ਜਿਹੜੀ ਆਪਾਂ ਨਵੇਂ ਪੰਜਾਬ ਦੀ ਸਿਰਜਣਾ ਸ਼ੁਰੂ ਕਰ ਸਕੀਏ। ਉਸ ਦੇ ਤਹਿਤ ਆਪਾਂ ਤਕਰੀਬਨ ਡੇਲੀ ਡੇਲੀ ਦੀਆਂ ਇੱਕ ਦੋ ਵੀਡੀਓ ਜਿਹੜੀਆਂ ਹੈਗੀਆਂ ਨੇ ਆਪਾਂ ਸਰੋਤਿਆਂ ਦੇ ਨਾਲ ਸ਼ੇਅਰ ਕਰਿਆ ਕਰਾਂਗੇ ਔਰ ਕਮੈਂਟ ਲਿਆ ਕਰਾਂਗੇ ਉਹਨਾਂ ਤੋਂ ਕਿ ਹਾਂ ਵੀ ਕੀ ਹੋਣਾ ਚਾਹੀਦਾ ਹੈ ਪੰਜਾਬ ਦੀਆਂ ਚੋਣਾਂ ਦੇ ਤਹਿਤ ਅਗਲੇ ਜਿੰਨੇ ਦਿਨ ਵੀ ਪੰਜਾਬ ਦੀਆਂ ਚੋਣਾਂ ਚੱਲਦੀਆਂ ਨੇ। ਔਰ ਉਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਰਹੂਗਾ ਸਰੋਤਿਆਂ ਦਾ, ਔਰ ਕਿਉਂਕਿ ਉਹਨਾਂ ਨੇ ਹੀ ਕਮੈਂਟ ਕਰਨੇ ਆ, ਤੁਸੀਂ ਹੀ ਕਮੈਂਟ ਕਰਨੇ ਆ, ਤੁਸੀਂ ਹੀ ਦੱਸਣਾ ਹੈ। ਤੁਹਾਡੇ ਵਿੱਚੋਂ ਜੋ ਵੀ ਗੱਲਾਂ ਵਧੀਆ ਹੋਣਗੀਆਂ, ਸਰੋਤਿਆਂ ਦੀ ਸਲਾਹ ਲੈ ਕੇ, ਸਾਰੇ ਸੂਝਵਾਨ ਵਿਅਕਤੀਆਂ ਦੀ ਸਲਾਹ ਲੈ ਕੇ ਆਪਾਂ ਉਹ ਗੱਲਾਂ ਕਰਿਆ ਕਰਾਂਗੇ। ਜਿਵੇਂ ਕਿ ਕਿਸੇ ਸ਼ਾਇਰ ਨੇ ਵੀ ਕਿਹਾ ਕਿ ਗੱਲਾਂ ਤੇਰੀਆਂ ਚੋਂ ਗੱਲ ਲੈ ਕੇ ਸ਼ੇਰ ਆਖੀ ਜਾਵਾਂ, ਕਿ ਤੁਹਾਡੀਆਂ ਗੱਲਾਂ ਦੇ ਵਿੱਚੋਂ ਹੀ ਆਪਾਂ ਕੁਛ ਨਾ ਕੁਛ ਪ੍ਰੋਗਰਾਮ ਬਣਾਇਆ ਕਰਾਂਗੇ ਕਿ ਆਪਾਂ ਨੂੰ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੀ ਕੀ ਹੋਣਾ ਚਾਹੀਦਾ ਹੈ, ਕੀ ਕੀ ਆਪਾਂ ਕਰ ਸਕਦੇ ਹਾਂ। ਆਪਣਾ ਯੋਗਦਾਨ ਬਹੁਤ ਵੱਡਾ ਹੈ ਪੰਜਾਬੀ ਵੀਰੋ। ਔਰ ਤਿਆਰ ਬਰ ਤਿਆਰ ਰਹਿਣ ਦਾ ਮੇਰਾ ਮਕਸਦ ਇਹ ਕਹਿਣ ਦਾ ਇਹ ਸੀਗਾ ਕਿ ਆਪਾਂ ਨੂੰ ਕੋਈ ਕੱਲ੍ਹ ਨੂੰ ਲਾਹਨਤ ਨਾ ਦੇਵੇ ਕਿ ਹਾਂ ਵੀ ਤਿਆਰ ਬਰ ਤਿਆਰ ਰਹੋ ਪੰਜਾਬੀਓ। ਤਿਆਰ ਬਰ ਤਿਆਰ ਰਹਿਣਾ ਸਾਡਾ ਫਰਜ਼ ਬਣਦਾ ਹੈ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੋਂ ਮੁਖਾਤਬ ਵੀ ਹੈਗਾ, ਸਾਰਾ ਕੁਛ ਆਪਾਂ ਉਹਨਾਂ ਬਾਰੇ ਜਾਣਦੇ ਹਾਂ ਕਿ ਆਪਣਾ ਇਤਿਹਾਸ ਕੀ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਇਕੱਠੇ ਕਰਕੇ ਆਪਾਂ ਡੇਲੀ ਦਾ ਇੱਕ ਪ੍ਰੋਗਰਾਮ ਬਣਾਇਆ ਕਰਾਂਗੇ ਕਿ ਕਿਸ ਤਰ੍ਹਾਂ ਆਪਾਂ ਬਿਨਾਂ ਕਿਸੇ ਖਰਚੇ ਤੋਂ, ਬਿਨਾਂ ਕਿਸੇ ਉੱਚੇ, ਬਿਨਾਂ ਮਤਲਬ ਤੋਂ ਕਿ ਜਿਹਨੂੰ ਆਪਾਂ ਕਹਿ ਦਈਏ ਕਿ ਆਪਾਂ ਝੂਠ ਪਟਾਂਗ ਬੋਲ ਕੇ ਕਿ ਹਾਂ ਤੁਹਾਡੇ ਪਿੰਡ ਦੇ ਵਿੱਚ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਕਰਵਾ ਦਾਂਗੇ ਜਾਂ ਇਹ ਕਰਾ ਦਾਂਗੇ, ਉਹ ਆਪਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ, ਸੌਰੀ ਮਾਫ ਕਰਨਾ, ਕਿ ਉਹਨਾਂ ਨੂੰ ਆਪਾਂ ਸਾਰਾ ਇਹਦੇ ਵਿੱਚ ਆਪਾਂ ਐਡ ਕਰਿਆ ਕਰਾਂਗੇ। ਔਰ ਮੈਂ ਤੁਹਾਡੇ ਤੋਂ ਦੁਬਾਰਾ ਫਿਰ ਸਲਾਹ ਮੰਗਦਾ ਕਿ ਕੀ ਇਹ ਚੈਨਲ ਨੂੰ ਮੈਂ ਜਿਹੜਾ ਹੈਗਾ Punjab Taiyar Bar Taiyar ਦਾ ਨਾਮ ਦੇ ਕੇ ਕੁਛ ਗਲਤ ਤਾਂ ਨਹੀਂ ਕੀਤਾ? ਪਲੀਜ਼ ਇਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਔਰ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਕਿ ਜਾਣਕਾਰੀ ਦਈਏ, ਗ੍ਰਾਮ ਸਭਾ ਕੀ ਹੁੰਦੀ ਹੈ, ਗ੍ਰਾਮ ਪੰਚਾਇਤ ਕੀ ਹੁੰਦੀ ਹੈ, ਇਹਨਾਂ ਦੀਆਂ ਕੀ ਕੀ ਪਾਵਰਾਂ ਹੁੰਦੀਆਂ ਨੇ, ਗ੍ਰਾਮ ਸਭਾ ਦੇ ਵਿੱਚ ਆਪਾਂ ਕੀ ਕੀ ਕੰਮ ਕਰਵਾ ਸਕਦੇ ਹਾਂ, ਗ੍ਰਾਮ ਪੰਚਾਇਤ ਦੀ ਕੀ ਪਾਵਰ ਹੈ। ਉਸ ਤੋਂ ਮੁੜ ਕੇ ਪੰਚਾਇਤੀ ਰਾਜ ਬਾਰੇ ਆਪਾਂ ਜਾਣਕਾਰੀ ਦਿਆ ਕਰਾਂਗੇ, ਨਰੇਗਾ ਦੀਆਂ ਜਿਹੜੀਆਂ ਸਕੀਮਾਂ ਨੇ ਉਹਦੇ ਵਿੱਚੋਂ ਆਪਾਂ ਕੀ ਕੀ ਲਾਭ ਲੈ ਸਕਦੇ ਹਾਂ। ਇਹ ਸਾਰੀਆਂ ਸਕੀਮਾਂ ਜਿਹੜੇ ਉਮੀਦਵਾਰ ਜਿਹੜੇ ਹੈਗੇ ਨੇ ਉਹਨਾਂ ਵਾਸਤੇ ਵੀ ਇੱਕ ਤਰ੍ਹਾਂ ਦਾ ਫਾਇਦਾ ਹੋਊਗਾ ਕਿ ਉਹ ਜਾ ਕੇ ਆਪਣੇ ਵੋਟਰਾਂ ਨੂੰ ਕਹਿ ਸਕਦੇ ਨੇ ਕਿ ਅਸੀਂ ਆਹ ਸਕੀਮਾਂ ਦੇ ਅਧੀਨ, ਗ੍ਰਾਮ ਸਭਾ ਦੇ ਅਧੀਨ ਅਸੀਂ ਇਹ ਕੰਮ ਕਰ ਸਕਦੇ ਹਾਂ। ਉਸ ਤੋਂ ਮੁੜ ਕੇ ਅਸੀਂ ਜਿਹੜਾ ਹੈ ਗ੍ਰਾਮ ਸਭਾ ਦੇ ਬਾਰੇ ਵਿੱਚ ਜਾਣਕਾਰੀ ਲੈਣੀ ਹੈ, ਕਿਉਂਕਿ ਦੋਸਤੋ ਗ੍ਰਾਮ ਸਭਾ ਇੱਕ ਇਹੋ ਜਿਹੀ ਚੀਜ਼ ਹੈ, ਆਪਾਂ ਇਹਦੇ ਵਿੱਚ ਵਿਸਤਾਰਪੂਰਵਕ ਫਿਰ ਕਦੀ ਜਾਵਾਂਗੇ। ਔਰ ਉਸ ਤੋਂ ਮੁੜ ਕੇ ਜਿਹੜੀਆਂ ਹੋਰ ਬਹੁਤ ਜ਼ਿਆਦਾ ਇਹੋ ਜਿਹੀਆਂ ਸਕੀਮਾਂ ਨੇ ਜਿਨ੍ਹਾਂ ਬਾਰੇ ਸ਼ਾਇਦ ਆਪਾਂ ਨੂੰ ਨਹੀਂ ਵੀ ਪਤਾ ਹੁੰਦਾ, ਕਿਉਂਕਿ ਕੁਝ ਕਾਰਨ ਹੋ ਸਕਦੇ ਨੇ, ਉਹਦੇ ਬਾਰੇ ਆਪਾਂ ਬਾਅਦ ਚ ਡਿਸਕਸ ਕਰਾਂਗੇ। ਲੇਕਿਨ ਹਾਂ, ਆਪਣਾ ਮੇਨ ਮਕਸਦ ਫਿਰ ਹੈ, ਮੈਂ ਉਸੇ ਗੱਲ ਤੇ ਆਉਣਾ ਚਾਹੁੰਦਾ ਕਿ YouTube channel ਬਣਾਉਣ ਦਾ, ਤਿਆਰ ਬਰ ਤਿਆਰ, Punjab Taiyar Bar Taiyar, ਉਹਦੇ ਚੈਨਲ ਬਣਾਉਣ ਦਾ ਮੇਨ ਮਕਸਦ ਇਹੀ ਹੈ ਕਿ ਪੰਜਾਬ ਦੇ ਵਿੱਚ ਅਗਲੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਸਾਨੂੰ ਪੰਜਾਬੀਆਂ ਨੂੰ ਕੋਈ ਬੰਦਾ ਲਾਹਨਤ ਨਾ ਦੇ ਸਕੇ। ਕੱਲ੍ਹ ਨੂੰ ਸਾਨੂੰ ਕੋਈ ਇਹ ਨਾ ਕਹਿ ਸਕੇ, ਪੰਜਾਬੀਓ ਯਾਰ ਤੁਸੀਂ ਤਾਂ ਫਿਰ ਉਹੀ ਬੋਤਲ ਪਿੱਛੇ ਪਤਾ ਨਹੀਂ ਕੀ ਕੀ। ਸੌਰੀ, ਮੈਂ ਇਹ ਚੀਜ਼ਾਂ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈ ਪੰਜਾਬ ਦਾ ਚੈਨਲ, ਪੰਜਾਬੀਆਂ ਵਾਸਤੇ ਚੈਨਲ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੀ Punjab Taiyar Bar Taiyar ਹੈ। ਅਸੀਂ ਇਸ ਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਤੁਹਾਡੇ ਜਵਾਬ ਦੇ ਜਿਹੜੇ ਹੈ, ਤੁਹਾਡੇ ਸਵਾਲਾਂ ਦੇ, ਸੌਰੀ, ਜਵਾਬ ਦੇਣ ਵਾਸਤੇ ਵੀ ਤਿਆਰ ਬਰ ਤਿਆਰ ਰਹੀਏ ਔਰ ਤੁਸੀਂ ਤਿਆਰ ਬਰ ਤਿਆਰ ਰਹੋ ਇੱਕ ਸੋਹਣੀ ਪੰਚਾਇਤ, ਸੋਹਣਾ ਪੰਜਾਬ ਸਿਰਜਣ ਦਾ। ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਹੈ ਮੈਂ ਸਮਾਪਤੀ ਇੱਥੇ ਦੇਣੀ ਚਾਹੁੰਦਾ ਤੇ ਅਖੀਰ ਦੇ ਵਿੱਚ ਇੱਕੋ ਹੀ ਗੱਲ ਕਰਨਾ ਚਾਹੁੰਦਾ ਕਿ ਜਿਨ੍ਹਾਂ ਜਿਨ੍ਹਾਂ ਸਰੋਤਿਆਂ ਕੋਲ ਜੋ ਵੀ ਇਹ ਲਿੰਕ ਪਹੁੰਚਦੇ ਨੇ ਜਾਂ ਜੋ ਵੀ ਵੀਡੀਓਜ਼ ਪਹੁੰਚਦੇ ਨੇ, ਸਾਰੇ ਪਲੀਜ਼ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਔਰ ਅੱਗੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰਿਓ ਕਿ ਹਾਂਜੀ ਗੁਰਪ੍ਰੀਤ ਸਿੰਘ ਜੀ, ਇਹ ਕੀ ਹੋ ਰਿਹਾ। ਉਹਦੇ ਵਿੱਚ ਜੋ ਵੀ ਤੁਹਾਡੇ ਕਮੈਂਟ ਹੋਣਗੇ, ਉਹਨਾਂ ਦੇ ਵਿੱਚ ਮੈਂ ਸਾਰਾ ਕੁਝ ਅੱਗੇ ਪੇਸ਼ ਕਰਿਆ ਕਰੂੰਗਾ, ਕੱਢ ਕੱਢ ਕੇ, ਇੱਕ ਕਰੀਮ ਜਿਹੀ ਕੱਢ ਕੇ ਆਪਾਂ ਡੇਲੀ ਦੀ ਪੇਸ਼ ਕਰਿਆ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।